ਹਾਂਜੀ ਕਿਸਾਨ ਵੀਰੋ, ਝੋਨੇ ਦੇ ਵਿੱਚ ਜੇਕਰ ਨਾਈਟ੍ਰੋਜਨ ਤੱਤ ਯਾਨੀ ਕਿ urea ਦੀ ਜੇਕਰ ਘਾਟ ਆਉਂਦੀ ਏ ਤਾਂ ਆਪਣੇ ਝਾੜ ਤੇ ਕਾਫੀ ਫਰਕ ਪੈ ਜਾਂਦਾ, ਕਿਉਂਕਿ ਇੱਕ ਆਪਣਾ ਮੁੱਖ ਤੱਤ ਏ ਝੋਨੇ ਦੀ ਚੰਗੀ ਫੁਟਾਰ ਵਾਸਤੇ, ਝੋਨੇ ਦੇ ਚੰਗੇ ਝਾੜ ਵਾਸਤੇ ਸਭ ਤੋਂ ਵੱਧ ਜਿਹੜੀ ਜ਼ਰੂਰਤ ਇਸ ਤੱਤ ਦੀ ਹੁੰਦੀ ਏ, ਨਾਈਟ੍ਰੋਜਨ ਤੱਤ ਦੀ। ਭਾਵੇਂ ਕਿ ਸਾਰੇ ਤੱਤ ਜ਼ਰੂਰੀ ਨੇ ਆਪਣੇ ਝੋਨੇ ਦੀ ਫਸਲ ਵਾਸਤੇ, ਚਾਹੇ ਕੋਈ ਵੀ ਫਸਲ ਹੋਵੇ, ਜੇਕਰ ਕਿਸੇ ਵੀ ਤੱਤ ਦੀ ਘਾਟ ਆਉਂਦੀ ਹੈ ਤਾਂ ਭਾਵੇਂ ਛੋਟੇ ਤੋਂ ਛੋਟਾ ਤੱਤ ਹੈ, ਫਿਰ ਵੀ ਜਿਹੜਾ ਆਪਣੀ ਝਾੜ ਤੇ ਕੁਝ ਨਾ ਕੁਝ ਫਰਕ ਆਪਣੀ ਫਸਲ ਤੇ ਪੈਂਦਾ ਹੈ। ਤੇ ਜਿਹੜਾ ਆਪਣਾ ਨਾਈਟ੍ਰੋਜਨ ਤੱਤ ਹੈ, ਇਹਦੀ ਆਪਣੇ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਚੰਗੇ ਝਾੜ ਦੇ ਵਾਸਤੇ, ਚੰਗੀ ਆਪਣੀ ਫੁਟਾਰ ਦੇ ਵਾਸਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਆਪਣੇ ਝੋਨੇ ਨੂੰ ਕਿੰਨੀਆਂ ਕਿਸ਼ਤਾਂ ਦੇ ਵਿੱਚ ਜਿਹੜੀ urea ਖਾਦ ਆਪਾਂ ਨੂੰ ਪਾਉਣੀ ਚਾਹੀਦੀ ਹੈ ਤੇ ਜਿਹੜੀ ਆਪਾਂ ਨੂੰ ਕਿੰਨੇ ਬੈਗ, ਯਾਨੀ ਕਿ ਕੁਝ ਕਿਸਾਨ ਵੀਰ ਜੇਕਰ ਆਪਾਂ ਆਲ ਓਵਰ ਦੇਖੀਏ ਤਾਂ ਤਿੰਨ ਬੈਗ ਹਰ ਇੱਕ ਕਿਸਾਨ ਵੀਰ ਆਪਣੇ ਜਿਹੜੇ ਝੋਨੇ ਦੀ ਫਸਲ ਦੇ ਵਿੱਚ urea ਪਾਉਂਦਾ ਹੈ। ਤੇ ਇਸ ਤੋਂ ਵੱਧ ਵਾਲੇ ਵੀ ਕਿਸਾਨ ਹੈਗੇ ਨੇ, 3.5 ਬੈਗ ਜਾਂ ਵੱਧ ਤੋਂ ਵੱਧ ਚਾਰ ਬੈਗ ਤੱਕ ਵੀ ਆਪਣੇ ਕਿਸਾਨ ਵੀਰ urea ਦੀ ਜਿਹੜੀ ਆਪਣੀ ਡੋਜ਼ ਪਾਉਂਦੇ ਨੇ, ਵੱਖ-ਵੱਖ ਜ਼ਮੀਨਾਂ ਦੇ ਹਿਸਾਬ ਦੇ ਨਾਲ। ਤੇ ਜੇਕਰ ਆਪਾਂ ਮੰਨੀਏ ਭਾਰੀਆਂ ਜ਼ਮੀਨਾਂ ਦੇ ਵਿੱਚ ਤਾਂ ਵੱਧ ਤੋਂ ਵੱਧ ਯਾਨੀ ਕਿ ਤਿੰਨ ਬੈਗ ਜਿਹੜੇ ਆਪਣੇ ਸਫੀਸ਼ੀਐਂਟ ਨੇ, ਯਾਨੀ ਕਿ ਤਿੰਨ ਬੈਗ ਆਪਣੇ urea ਦੇ ਬਹੁਤ ਆਪਣੇ ਵਧੀਆ ਆਪਣੇ ਰਹਿੰਦੇ ਨੇ। ਇਸ ਤੋਂ ਜ਼ਿਆਦਾ ਜੇਕਰ ਪਾਵਾਂਗੇ ਤਾਂ ਝੋਨੇ ਦੀ ਜਿਹੜੀ ਫਸਲ ਆਪਣੀ ਡਿੱਗਣ ਦਾ ਆਪਣੀ ਸਮੱਸਿਆ ਆ ਸਕਦੀ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਨੂੰ ਜਿਹੜੀ urea ਖਾਦ ਕਿੰਨੀਆਂ ਕਿਸ਼ਤਾਂ ਦੇ ਵਿੱਚ ਪਾਉਣੀ ਚਾਹੀਦੀ ਹੈ। ਭਾਵੇਂ ਕਿ ਜਿਹੜੇ ਜ਼ਿਆਦਾ ਆਪਣੇ ਕਿਸਾਨ ਤਿੰਨ ਕਿਸ਼ਤਾਂ ਦੇ ਵਿੱਚ ਜਿਹੜੀ urea ਖਾਦ ਪਾਉਂਦੇ ਨੇ, ਪਹਿਲੀ ਆਪਣੀ 7-8 ਦਿਨ ਤੋਂ ਬਾਅਦ, 21 ਦਿਨ ਤੋਂ ਬਾਅਦ, ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਣੀ ਕੋਈ ਵੈਰਾਈਟੀ ਲਗਾਈ ਏ, ਕਿਉਂਕਿ ਇੱਕ ਆਪਾਂ ਵੀਡੀਓ ਇਸ ਤੇ ਵੀ ਬਣਾਵਾਂਗੇ ਕਿ ਕਿਹੜੀ ਵੈਰਾਈਟੀ ਨੂੰ ਕਿੰਨਾ ਦਿਨਾਂ ਤੇ ਜਿਹੜੀ ਆਪਾਂ ਨੂੰ ਆਖਰੀ urea ਪਾ ਦੇਣੀ ਚਾਹੀਦੀ ਏ। ਤੇ ਕਿਉਂਕਿ ਜੇਕਰ ਆਪਾਂ ਜ਼ਿਆਦਾ ਅਗੇਤੀ urea ਬੰਦ ਕਰਦੇ ਹਾਂ ਤਾਂ ਵੀ ਆਪਣਾ ਨੁਕਸਾਨ ਹੈ, ਕਿਉਂਕਿ ਜਦੋਂ ਆਪਣੀ ਪੈਨੀਕਲ ਸਟੇਜ ਯਾਨੀ ਕਿ ਆਪਣੀ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੁੰਦੀ ਏ, ਜੇਕਰ ਉਦੋਂ ਆਪਣੇ ਨਾਈਟ੍ਰੋਜਨ ਤੱਤ ਦੀ ਘਾਟ ਆਉਂਦੀ ਹੈ ਤਾਂ ਫਿਰ ਵੀ ਜਿਹੜੇ ਆਪਣੇ ਦਾਣਿਆਂ ਦੀ ਸੰਖਿਆ ਘੱਟ ਬਣਦੀ ਏ, ਤਾਂ ਉਹਦੇ ਨਾਲ ਵੀ ਜਿਹੜਾ ਆਪਣਾ ਝਾੜ ਤੇ ਫਰਕ ਪੈਂਦਾ ਹੈ। ਤੇ ਇਸ ਕਰਕੇ ਹਰ ਇੱਕ ਵੈਰਾਈਟੀ ਜਿਹੜੀਆਂ ਕਿ ਆਪਾਂ ਵੈਰਾਈਟੀ ਲਾਈ ਹੈ ਵੀ ਆਪਾਂ ਨੂੰ ਕਿੰਨੇ ਦਿਨਾਂ ਤੇ ਜਿਹੜੀ ਆਖਰੀ urea ਆਪਾਂ ਨੂੰ ਪੂਰੀ ਕਰਨੀ ਚਾਹੀਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਵੀਰੋ, ਜਿਹੜੀ ਆਪਣੀ urea ਹੈ, ਬਹੁਤੇ ਆਪਣੇ ਕਿਸਾਨ ਵੀਰ ਤਿੰਨ ਕਿਸ਼ਤਾਂ ਦੇ ਵਿੱਚ ਹੀ ਪਾਉਂਦੇ ਨੇ। ਜੇਕਰ ਆਪਾਂ ਇਹਨੂੰ ਚਾਰ ਕਿਸ਼ਤਾਂ ਦੇ ਵਿੱਚ, urea ਆਪਾਂ ਉਨੀ ਹੀ ਪਾਉਣੀ ਹੈ ਤੇ ਉਹਨੂੰ ਜੇਕਰ ਆਪਾਂ ਚਾਰਾਂ ਕਿਸ਼ਤਾਂ ਦੇ ਵਿੱਚ ਪਾਉਣੇ ਆ ਤਾਂ ਬਹੁਤ ਵਧੀਆ ਜਿਹੜਾ ਆਪਾਂ ਨੂੰ ਝੋਨੇ ਦੀ ਫੁਟਾਰ ਤੇ ਫਰਕ ਪਵੇਗਾ। ਝੋਨੇ ਦੀ ਜਿਹੜੀ ਫੋਟ ਬਹੁਤ ਵਧੀਆ ਤਰੀਕੇ ਨਾਲ ਹੋਵੇਗੀ। ਜਿੰਨੀ ਵਧੀਆ ਫੋਟ ਹੋਵੇਗੀ, ਓਨਾ ਵਧੀਆ ਜਿਹੜਾ ਆਪਣਾ ਝਾੜ ਦੇਖਣ ਨੂੰ ਮਿਲੇਗਾ। ਤੇ ਕਿਸਾਨ ਵੀਰ, ਆਪਾਂ ਕਰਨਾ ਕੀ ਕਿ ਜਿਵੇਂ ਆਪਣੀ ਪਹਿਲੇ ਕਿਸਾਨ ਵੀਰ ਜਿਹੜੀ ਆਪਣੀ ਪਹਿਲੀ ਕਿਸ਼ਤ urea ਦੀ ਪਾਉਂਦੇ ਨੇ, ਤਕਰੀਬਨ ਹੀ ਕੁਝ ਕਿਸਾਨ ਵੀਰ ਆਪਣੇ 25 ਤੋਂ 30 ਕਿਲੋ ਪਾਉਂਦੇ ਨੇ, ਨਾਲ ਆਪਣੇ ਕੋਈ ਆਪਣੇ ਜ਼ਿੰਕ ਐਡ ਕਰ ਲੈਂਦੇ ਨੇ, ਤੇ ਕੁਝ ਕਿਸਾਨ ਵੀਰ ਆਪਣੇ ਇੱਕ ਬੈਗ ਪੂਰੀ ਪਾਉਂਦੇ ਨੇ। ਜਿਹੜੀ ਆਪਣੀ ਪਹਿਲੀ ਕਿਸ਼ਤ urea ਦੀ, ਇਹ ਵੀ ਆਪਾਂ ਕਿਸਾਨ ਵੀਰੋ ਘੱਟ ਪਾਉਣੀ ਹੈ, ਤੇ ਜਿਹੜੀ ਆਪਣੀ ਆਖਰੀ ਕਿਸ਼ਤ urea ਦੀ, ਉਹ ਵੀ ਆਪਾਂ ਘੱਟ ਪਾਉਣੀ ਹੈ। ਪਹਿਲੀ ਕਿਸ਼ਤ ਤਾਂ ਪਾਉਣੀ ਹੈ ਕਿ ਝੋਨਾ ਆਪਣਾ ਛੋਟਾ ਹੁੰਦਾ, ਕਿਉਂਕਿ ਇੱਕ ਬੱਚੇ ਦੀ ਖੁਰਾਕ, ਇੱਕ ਜਿਹੜੇ ਆਪਣੇ ਵੱਡੇ ਅਡਲਟ ਦੀ ਖੁਰਾਕ ਦਾ ਫਰਕ ਹੁੰਦਾ, ਵੱਖੋ ਵੱਖ ਖੁਰਾਕਾਂ ਦਾ। ਜੇਕਰ ਆਪਾਂ ਬੱਚੇ ਨੂੰ ਜਿਹੜੀ ਆਪਾਂ ਆਪਣੇ ਵੱਡੇ ਆਦਮੀ ਦੀ ਖੁਰਾਕ ਪੂਰੀ ਦੇਵਾਂਗੇ ਤਾਂ ਉਹਦਾ ਕੋਈ ਵੀ ਆਪਾਂ ਨੂੰ ਬੈਨੀਫਿਟ ਨਹੀਂ ਹੁੰਦਾ। ਜਿਹੜੀ ਆਪਣੀ urea ਵੱਧ ਆਪਾਂ ਪਾਈ, ਉਹ ਆਪਣੀ ਵੈਸੇ ਹੀ ਲੋਸ ਜਾਂਦੀ ਹੈ। ਤੇ ਜਿਹੜੀ ਆਪਣੀ ਆਖਰੀ urea, ਉਦੋਂ ਕਿਸਾਨ ਵੀਰੋ ਆਪਣੀ ਜਿਹੜਾ ਝੋਨਾ ਤਕਰੀਬਨ ਜਿਹੜੀ ਫੁਟਾਰ ਕਰ ਚੁੱਕਿਆ ਹੁੰਦਾ, ਉਦੋਂ ਆਪਾਂ ਇੱਕ ਆਖਰੀ urea ਜੇਕਰ ਆਪਾਂ 22 ਤੋਂ ਲੈ ਕੇ 25 ਕਿਲੋ ਤੱਕ ਦਿੰਦੇ ਹਾਂ, ਯਾਨੀ ਕਿ ਅੱਧੇ ਬੈਗ ਦੇ ਲਗਭਗ ਦਿੰਦੇ ਹਾਂ, ਤਾਂ ਵਧੀਆ ਰਹਿੰਦਾ, ਕਿਉਂਕਿ ਜਿਹੜੀ ਉਦੋਂ ਆਪਣੀ ਜਿਹੜੀ ਪਾਈਪ ਦੇ ਵਿੱਚ ਇੱਕ ਨਿੱਕੀ ਜਿਹੀ ਮੁੰਜਰ ਬਣਨਾ ਸ਼ੁਰੂ ਹੋ ਜਾਂਦੀ ਹੈ ਜਿਹੜੀ ਆਪਣੀ। ਉਦੋਂ ਆਪਾਂ ਜੇਕਰ ਘੱਟ ਵੀ ਨਾਈਟ੍ਰੋਜਨ ਦਿੰਦੇ ਹਾਂ ਤਾਂ ਓਨੀ ਜਿਹੜੀ ਨਾਈਟ੍ਰੋਜਨ ਆਪਣੇ ਬੂਟੇ ਵਾਸਤੇ ਬਹੁਤ ਵਧੀਆ, ਕਿਉਂਕਿ ਉਦੋਂ ਜੇਕਰ ਘਾਟ ਆਉਂਦੀ, ਜੇ ਆਪਾਂ ਜ਼ਿਆਦਾ ਅਗੇਤੀ urea ਬੰਦ ਕਰ ਲੈਂਦੇ ਹਾਂ ਤਾਂ ਉਹਦੇ ਨਾਲ ਜਿਹੜੀ ਆਪਣੀ ਫਿਰ ਮੁੰਜਰ ਦਾ ਸਾਈਜ਼, ਦਾਣਿਆਂ ਦੀ ਸੰਖਿਆ ਘੱਟ ਬਣਦੀ ਹੈ। ਤੇ ਕਿਸਾਨ ਵੀਰੋ, ਜਿਹੜੀ ਆਪਾਂ ਪਹਿਲੀ ਕਿਸ਼ਤ urea ਦੀ ਹੈ, ਪਹਿਲੀ ਕਿਸ਼ਤ urea ਦੀ ਆਪਾਂ ਨੂੰ 28 ਤੋਂ 30 ਕਿਲੋ ਦੇਣੀ ਚਾਹੀਦੀ ਹੈ, ਕਿਉਂਕਿ ਝੋਨਾ ਆਪਣਾ ਛੋਟਾ ਹੁੰਦਾ, ਜੇ ਜੜ੍ਹ ਲੱਗ ਰਹੀ ਹੁੰਦੀ ਹੈ। ਤੇ ਜਦੋਂ ਆਪਣੀਆਂ ਅਗਲੀਆਂ ਦੋ ਕਿਸ਼ਤਾਂ ਨੇ, ਯਾਨੀ ਕਿ ਜਿਹੜੇ ਕਿਸਾਨ ਵੀਰੋ, ਜੇ ਪਹਿਲੀ ਕਿਸ਼ਤ ਆਪਾਂ 8 ਤੋਂ 10 ਦਿਨ ਤੇ ਪਹਿਲੀ ਆਪਾਂ ਕਿਸ਼ਤ ਦੇ ਦੇਣੀ ਹੈ, ਯਾਨੀ ਕਿ 28 ਤੋਂ 30 ਕਿਲੋ urea. ਉਸ ਤੋਂ ਬਾਅਦ ਫਿਰ ਆਪਾਂ ਦੂਜੀ ਕਿਸ਼ਤ urea ਦੀ ਆਪਣੇ 18 ਤੋਂ 20 ਦਿਨ ਤੇ, ਉਹ ਵੀ ਆਪਾਂ ਯਾਨੀ ਕਿ 40 ਕਿਲੋ ਦੇ ਲਗਭਗ ਦੇਣੀ ਹੈ। ਤੇ ਉਸ ਤੋਂ ਬਾਅਦ ਕਿਸਾਨ ਵੀਰੋ, ਆਪਾਂ ਇੱਕ ਦਰਮਿਆਨੇ ਸਮੇਂ ਲੈਣ ਵਾਲੀ ਵੈਰਾਈਟੀ ਦੀ ਗੱਲ ਕਰ ਰਹੇ ਹਾਂ, ਜਿਵੇਂ ਆਪਣੀ ਸੁਪਰੀਮ 110 ਏ, ਆਪਣੀ ਜਿਹੜੀ 135 ਤੋਂ 140 ਦਿਨ ਜਿਹੜੀਆਂ ਵੈਰਾਈਟੀਆਂ ਲੈਂਦੀਆਂ ਨੇ, ਉਸ ਦੀ ਆਪਾਂ ਗੱਲ ਕਰ ਰਹੇ ਹਾਂ। ਤੇ ਦੂਜੀ ਕਿਸ਼ਤ ਕਿਸਾਨ ਵੀਰੋ ਆਪਾਂ 18 ਤੋਂ ਲੈ ਕੇ 20 ਦਿਨ ਤੇ, ਤੇ ਤੀਜੀ ਕਿਸ਼ਤ ਆਪਾਂ 28 ਤੋਂ 30 ਦਿਨ ਤੇ, ਤੇ ਜਿਹੜੀ ਚੌਥੀ ਕਿਸ਼ਤ ਆਪਾਂ 38 ਤੋਂ 40 ਦਿਨ ਤੇ। ਤਕਰੀਬਨ ਜਿਹੜੀਆਂ ਵੈਰਾਈਟੀਆਂ ਦੀ ਆਪਣੀ 42 ਦਿਨ ਤੋਂ ਬਾਅਦ ਜਿਹੜੀ ਆਪਣੀ ਪੈਨੀਕਲ ਸਟੇਜ ਆਪਣੀ ਸ਼ੁਰੂ ਹੋ ਜਾਂਦੀ ਹੈ, ਤੇ ਇਸ ਕਰਕੇ ਆਪਾਂ 38 ਤੋਂ ਜਿਹੜੀ ਆਖਰੀ urea 38 ਤੇ 40 ਦਿਨ ਦੀ ਆਪਾਂ ਦੇਣੀ ਹੁੰਦੀ ਹੈ। ਤੇ ਜਿਹੜੀਆਂ ਆਪਣੇ ਪਹਿਲੀ ਕਿਸ਼ਤ ਵੀ ਆਪਾਂ ਯਾਨੀ ਕਿ 28-30 ਕਿਲੋ ਦੇਣੀ ਹੈ, ਜਿਹੜੀਆਂ ਆਪਣੀਆਂ ਦੋ ਆਪਣੇ ਵਿਚਲੇ ਬੈਗ ਪੂਰਾ ਆਪਾਂ ਵਿੱਚੋਂ 40-40 ਕਿਲੋ ਦੇਣੀ। ਜੇ ਤੁਸੀਂ ਵੱਧ urea ਪਾਉਂਦੇ ਹੋ ਤੁਹਾਡੇ ਜ਼ਮੀਨਾਂ ਦੇ ਹਿਸਾਬ ਦੇ ਨਾਲ, ਕਿਉਂਕਿ ਵੱਖ-ਵੱਖ ਜ਼ਮੀਨਾਂ ਦੇ ਹਿਸਾਬ ਦੇ ਨਾਲ ਜਿਹੜੀ urea ਆਪਾਂ ਡਿਸਾਈਡ ਕਰਦੇ ਹਾਂ ਵੀ ਆਪਣੇ ਖੇਤ ਵਿੱਚ ਕਿੰਨੀ urea ਦੇ ਨਾਲ ਜਿਹੜਾ ਆਪਣਾ ਝੋਨਾ ਵਧੀਆ ਗਰੋਥ ਕਰਦਾ, ਵਧੀਆ ਫੁਟਾਰ ਕਰਦਾ, ਤਾਂ ਤੁਸੀਂ ਆਪਣੇ ਦੋ ਬੈਗ ਯਾਨੀ ਕਿ 45 ਕਿਲੋ ਦਾ ਬੈਗ ਫੁੱਲ ਵੀ ਦੇ ਸਕਦੇ ਹੋ। ਜੇ ਤੁਹਾਡੀ ਜ਼ਮੀਨਾਂ ਭਾਰੀਆਂ ਤਾਂ ਤਕਰੀਬਨ 40 ਕਿਲੋ urea ਫਿਰ ਬਹੁਤ ਏ। ਤੇ ਤੁਸੀਂ ਦੋ ਬੈਗ ਫੁੱਲ ਵੀ ਦੇ ਸਕਦੇ ਹੋ, ਯਾਨੀ ਕਿ ਪਹਿਲੀ 28-30 ਤੇ ਜਿਹੜੀ ਪਹਿਲੀ 28-30 ਕਿਲੋ, ਦੂਜੀ ਵੀ ਆਪਣੀ 40 ਤੋਂ 45 ਕਿਲੋ, ਤੇ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਤੀਜੀ ਡੋਜ਼ ਵੀ ਆਪਾਂ 40 ਤੋਂ 45 ਕਿਲੋ, ਕਿਉਂਕਿ ਜਿਹੜੀਆਂ ਇਹ ਵਿਚਾਰਲਾ ਸਮਾਂ ਹੁੰਦਾ, ਉਦੋਂ ਜਿਹੜਾ ਝੋਨਾ ਆਪਣਾ ਸ਼ਾਖਾਂ ਬਹੁਤ ਬਣਾਉਂਦਾ, ਚੰਗੀ ਫੁਟਾਰ ਕਰਦਾ, ਝੋਨੇ ਦਾ ਪੂਰਾ ਜ਼ੋਰ ਲੱਗਦਾ, ਆਪਾਂ ਨੂੰ ਪੂਰੀ ਖੁਰਾਕ ਆਪਾਂ ਨੂੰ ਦੇਣੀ ਚਾਹੀਦੀ ਹੈ। ਜਿਹੜਾ ਆਪਣੀਆਂ ਦੋ ਕਿਸ਼ਤਾਂ ਜਿਹੜੀਆਂ ਆਪਣੀਆਂ ਵਿਚਾਲੇ ਹੁੰਦੀਆਂ ਨੇ, ਵੈਸੇ ਆਪਣੇ ਕਿਸਾਨ ਵੀਰ ਤਿੰਨ ਕਿਸ਼ਤਾਂ ਦੇ ਵਿੱਚ ਹੀ ਜਿਹੜਾ ਆਪਣਾ urea ਕੰਪਲੀਟ ਕਰਦੇ ਨੇ। ਬਾਕੀ ਤੁਸੀਂ ਇੱਕ ਵਾਰ ਤਜਰਬਾ ਜ਼ਰੂਰ ਕਰਕੇ ਦੇਖੋ, 1 ਕਿੱਲੇ ਦੇ ਵਿੱਚ ਚਾਹੇ 2 ਕਿੱਲੇ ਦੇ ਵਿੱਚ ਤੁਸੀਂ ਚਾਰ ਵਾਰੀਆਂ ਦੇ ਵਿੱਚ ਜਿਹੜੀ urea ਪਾਓਗੇ 10-10, 12-12 ਦਿਨ ਦੇ ਵਕਫੇ ਤੇ, ਤਾਂ ਤੁਹਾਨੂੰ ਬਹੁਤ ਵਧੀਆ ਜਿਹੜਾ ਆਪਾਂ ਨੂੰ ਝਾੜ ਤੇ ਆਪਾਂ ਨੂੰ ਵਧੀਆ ਫੁਟਾਰ ਆਪਾਂ ਨੂੰ ਦੇਖਣ ਨੂੰ ਮਿਲੇਗੀ। ਤੇ ਜਿਹੜੀ ਕਿਸਾਨ ਵੀਰੋ ਆਪਾਂ ਆਖਰੀ urea ਆਪਾਂ 25 ਤੋਂ, ਯਾਨੀ ਕਿ 22 ਤੋਂ 25 ਕਿਲੋ ਅੱਧਾ ਬੈਗ ਹੀ ਦੇਣੀ ਹੈ, ਕਿਉਂਕਿ ਉਦੋਂ ਆਪਣਾ ਝੋਨਾ ਚੰਗੀ ਫੁਟਾਰ ਕਰ ਰਹੀ ਹੁੰਦੀ ਹੈ। ਬਸ ਆਪਾਂ ਇੱਕ ਘਾਟ ਦੇ ਤੌਰ ਤੇ ਆਪਾਂ ਆਖਰੀ urea ਦੇਣੀ ਹੈ, ਕਿਉਂਕਿ ਜੇਕਰ ਆਪਾਂ ਉਦੋਂ ਵੀ ਪੂਰਾ ਬੈਗ ਦਿੰਦੇ ਹਾਂ, 45-50 ਕਿਲੋ ਦਿੰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਆਪਣਾ ਫਿਰ ਬਿਮਾਰੀਆਂ ਦਾ ਹਮਲਾ ਜਲਦੀ ਆਉਂਦਾ ਤੇ ਜ਼ਿਆਦਾ ਆਉਂਦਾ, ਕਿਉਂਕਿ ਝੋਨਾ ਆਪਣਾ ਜਿਹੜਾ ਜ਼ਿਆਦਾ ਕੱਚਾ ਕਰਦੀ, ਜਿਹਦੇ ਵਿੱਚ ਆਪਣੀ ਫਿਰ ਪੱਕਣ ਦੇ ਵਿੱਚ ਵੀ ਸਮੱਸਿਆ, ਥੋੜ੍ਹਾ ਜਿਹਾ ਝੋਨਾ ਆਪਣਾ ਲੇਟ ਪੱਕਦਾ। ਤੇ ਜਿਹੜੀ ਆਪਣੀ ਬਿਮਾਰੀਆਂ ਦਾ ਹਮਲਾ, ਜਿਵੇਂ ਆਪਣੀ ਗੋਭ ਦੀ ਸੁੰਡੀ ਏ, ਕਿਉਂਕਿ ਜਿੰਨਾ ਝੋਨਾ ਆਪਣਾ ਹਰਾ ਕੱਚਾ ਹੋਵੇਗਾ, ਓਨਾ ਜਿਹੜੀ ਬਿਮਾਰੀਆਂ ਦਾ ਹਮਲਾ ਜਲਦੀ ਤੇ ਜ਼ਿਆਦਾ ਆਵੇਗਾ, ਪੱਤਾ ਲਪੇਟ ਦਾ ਅਟੈਕ ਜਲਦੀ ਆਵੇਗਾ, ਜ਼ਿਆਦਾ ਆਵੇਗਾ ਤੇ ਜਿਹੜੀ ਆਪਣੀ ਗੋਭ ਦੀ ਸੁੰਡੀ ਦਾ ਵੀ ਹਮਲਾ ਜ਼ਿਆਦਾ ਦੇਖਣ ਨੂੰ ਮਿਲੇਗਾ। ਤੇ ਇਸ ਕਰਕੇ ਕਿਸਾਨ ਵੀਰੋ, ਜਿਹੜੀ ਪਹਿਲੀ ਕਿਸ਼ਤ urea ਦੀ ਜਦੋਂ ਆਪਣਾ ਝੋਨਾ ਛੋਟਾ ਹੁੰਦਾ 8-10 ਦਿਨ ਤੇ 28-30 ਕਿਲੋ, ਤੇ ਉਸ ਤੋਂ ਬਾਅਦ ਜਿਹੜੀ ਆਪਣੀ ਆਖਰੀ urea ਉਹ ਵੀ ਆਪਾਂ 22 ਤੋਂ ਲੈ ਕੇ 25 ਕਿਲੋ ਤੱਕ ਦਿਓਗੇ ਤਾਂ ਜਿਹੜਾ ਆਪਾਂ ਨੂੰ ਝੋਨੇ ਦਾ ਝਾੜ ਵੀ ਦੇਖਣ ਨੂੰ ਵਧੀਆ ਮਿਲੇਗਾ, ਝੋਨੇ ਦੇ ਵਿੱਚ ਜਿਹੜੀ ਆਪਣੇ ਬਿਮਾਰੀਆਂ ਦਾ ਹਮਲਾ ਵੀ ਬਹੁਤ ਘੱਟ ਦੇਖਣ ਨੂੰ ਮਿਲੇਗਾ, ਕਿਉਂਕਿ ਜਿਹੜੀ ਆਖਰੀ urea ਵੀ ਜੇਕਰ ਆਪਾਂ ਜ਼ਿਆਦਾ ਪਾਉਂਦੇ ਹਾਂ ਤਾਂ ਉਹ ਵੀ ਆਪਣੇ ਜਿਹੜੇ ਇੱਕ ਬਿਮਾਰੀਆਂ ਨੂੰ ਸੱਦਾ ਦਿੰਦੀਆਂ ਨੇ। ਤੇ ਇਹ ਆਪਣੇ ਕਿਸਾਨ ਵੀਰੋ ਆਪਾਂ ਚਾਰ ਕਿਸ਼ਤਾਂ ਦੇ ਵਿੱਚ urea ਆਪਾਂ ਦਿੰਦੇ ਹਾਂ ਤਾਂ ਬਹੁਤ ਵਧੀਆ ਆਪਾਂ ਨੂੰ ਝਾੜ ਦੇਖਣ ਨੂੰ ਤੇ ਆਪਣੀ ਚੰਗੀ ਫਟਾਰ ਦੇਖਣ ਨੂੰ ਮਿਲਦੀ ਹੈ। ਤੇ ਬਾਕੀ ਆਪੋ ਆਪਣੇ ਕਿਸਾਨ ਵੀਰੋ ਤੁਹਾਡੇ ਤਜਰਬੇ ਨੇ, ਤੁਸੀਂ ਆਪਣੇ ਖੇਤ ਦੇ ਵਿੱਚ ਕਿੰਨੇ ਬੈਗ urea ਦੇ ਪਾਉਂਦੇ ਹੋ ਤੇ ਕਿੰਨੀਆਂ ਕਿਸ਼ਤਾਂ ਦੇ ਵਿੱਚ ਪਾਉਂਦੇ? ਤਕਰੀਬਨ।